ਬਾਰ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ। ਸ਼ਲੋਕ ਮਹੱਲਾ ਪਹਿਲਾ, ਦੁਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ। ਦੂਸਰਾ ਸ਼ਲੋਕ ਹਜ਼ੂਰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ, ਦੂਸਰੇ ਪਾਤਸ਼ਾਹ ਦਾ ਹੈ, ਜਿਹਦੇ ਵਿੱਚ ਮਹਾਰਾਜ ਨੇ ਧਰਮ ਦੀ ਗੱਲ ਕੀਤੀ ਵੀ ਅਸਲ ਧਰਮ ਕੀ ਹੈ, ਕਿਉਂਕਿ ਮੂਲ ਗੱਲ ਪਹਿਲੇ ਸ਼ਲੋਕ ਤੋਂ ਚੱਲਦੀ ਆ ਰਹੀ ਹੈ, ਜਿੱਥੇ ਮਹਾਰਾਜ ਕਹਿੰਦੇ ਆ ਦੁੱਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ, ਅੰਤ ਨਾ ਜਾਈ ਲਖਿਆ ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਿਆ, ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਗੁਰੂ ਦੀ, ਮਾਲਕ ਦੀ, ਵਾਹਿਗੁਰੂ ਦੀ ਜਿਹੜੀ ਉਸਤਤ ਆ, ਵਡਿਆਈ ਆ, ਜਿਹਨੇ ਰੂਹ ਕਰਕੇ ਅੰਦਰੋਂ ਮਾਣੀ, ਅੰਦਰੋਂ ਵਡਿਆਈ ਕੀਤੀ, ਪਾਤਸ਼ਾਹ ਕਹਿੰਦੇ ਉਹ ਭਵਜਲ ਤੋਂ ਪਾਰ ਲੰਘਦਾ। ਫਿਰ ਗੁਰੂ ਅੰਗਦ ਸਾਹਿਬ ਦਾ ਸ਼ਲੋਕ ਨਾਲ ਜੁੜਿਆ ਵੀ ਸੰਸਾਰ ਧਰਮ ਦੇ ਨਾਂ ਤੇ ਫਿਰਕਿਆਂ ਦੇ ਵਿੱਚ ਫਸ ਗਿਆ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਫਿਰਕੇ ਇੱਕ ਹੋਰ ਪੱਖ ਆ, ਮਜ਼ਹਬ ਹੋਣਾ, ਧਰਮ ਹੋਣਾ, ਧਰਮੀ ਹੋਣਾ ਇੱਕ ਹੋਰ ਗੱਲ ਆ। ਤੇ ਗੁਰੂ ਅੰਗਦ ਸਾਹਿਬ ਆਖਿਆ ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣ, ਖੱਤਰੀ ਸ਼ਬਦੰ ਸੂਰ ਸ਼ਬਦੰ ਸ਼ੂਦਰ ਸ਼ਬਦੰ ਪ੍ਰਾਕਿਰਤ ਹੈ। ਹਰ ਫਿਰਕੇ ਨੇ ਆਖਿਆ ਵੀ ਸਾਡਾ ਧਰਮ ਆ ਹੈ। ਜੋਗੀਆਂ ਆਖਿਆ ਗਿਆਨ ਇਕੱਠਾ ਕਰਨਾ, ਬ੍ਰਾਹਮਣਾਂ ਆਖਿਆ ਵੇਦਾਂ ਦੀ ਵਿਚਾਰ ਕਰਨੀ, ਖੱਤਰੀਆਂ ਆਖਿਆ ਮੈਦਾਨੇ ਜੰਗ ਜੂਝਣਾ ਸ਼ੂਰਵੀਰਤਾ, ਸ਼ੂਦਰ ਦਾ ਧਰਮ ਕਹਿ ਦਿੱਤਾ, ਬਣਾ ਦਿੱਤਾ ਪਰਾਇਆਂ ਦੀ ਕਿਰਤ ਕਰਨੀ। ਪਰ ਅਗਲਾ ਸਿਧਾਂਤ ਮਹਾਰਾਜ ਖੁਦ ਦੇ ਕੇ ਕਹਿੰਦੇ ਆ, ਸਰਬ ਸ਼ਬਦੰ ਏਕ ਸ਼ਬਦੰ, ਅਸਲ ਧਰਮ ਇੱਕੋ ਹੀ ਹੈ ਸਾਰਿਆਂ ਦਾ। ਜੇ ਕੋ ਜਾਣੈ ਭੇਉ, ਜੇ ਕੋਈ ਇਸ ਭੇਦ ਨੂੰ ਸਮਝ ਲਏ, ਜਿਹੜੀ ਗੱਲ ਗੁਰੂ ਨਾਨਕ ਸਾਹਿਬ ਨੇ ਆਖੀ ਕਿ ਪੁੱਛਣ ਗੱਲ ਈਮਾਨ ਦੀ ਕਾਜ਼ੀ ਮੁੱਲਾਂ ਇਕੱਠੇ ਹੋਈ, ਈਮਾਨ ਧਰਮ ਕਹਿੰਦੇ ਆਪਾਂ। ਵੱਡਾ ਸਾਂਗ ਵਰਤਾਇਆ ਲੱਖ ਨਾ ਸਕੈ ਕੁਦਰਤ ਕੋਈ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਬਾਬਾ ਜੀ ਦੱਸੋ ਤੇ ਸਹੀ, ਧਰਮ ਮਜ਼ਹਬ ਕਿਹਦਾ ਵੱਡਾ? ਬਾਬਾ ਆਖੈ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਗੱਲ ਤੇ ਖੇਡ ਤੇ ਅਮਲਾਂ ਦੇ ਨਿਬੇੜੇ ਆ ਨਾ।
ਕਿਉਂਕਿ ਬਾਬਾ ਜੀ ਕਹਿੰਦੇ ਜਿਹੜਾ ਇਹ ਦ੍ਰਿਸ਼ਟਮਾਨ ਆ, ਇਹ ਤੇ ਇੱਥੇ ਹੀ ਆ ਖੇਡ ਜਿਹੜੀ ਆ। ਗੱਲ ਤੇ ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਉਗਾਹਾ, ਉਗਰਾਹੀ ਤੇ ਕਰਮਾਂ ਹੀ ਭਰਨੀ ਨਾ, ਜੋ ਖੱਟ ਰਹੇ ਆ ਉਹ ਤੇ ਕਰਮਾਂ ਸੰਦੜਾ ਖੇਤ ਦੀ ਗੱਲ ਆ ਨਾ। ਇਸ ਲਈ ਬਾਬਾ ਜੀ ਆਖਿਆ ਵੀ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਰਮ ਨਿਰਮਲ ਕਰ ਤੇ ਵਾਹਿਗੁਰੂ ਜੀ ਦੀ ਬੰਦਗੀ। ਹੁਣ ਤੀਸਰਾ ਸ਼ਲੋਕ ਅੱਜ ਸੱਚੇ ਪਾਤਸ਼ਾਹ ਇਸੇ ਪੌੜੀ ਨਾਲ ਜੁੜਿਆ ਗੁਰੂ ਅੰਗਦ ਸਾਹਿਬ ਜੀ ਦਾ। ਏਕ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾ ਤਾਂ ਆਤਮਾ, ਆਤਮਾ ਬਾਸਵ ਦੇਵਸਿ ਜੇ ਕੋ ਜਾਣੈ ਭਿਓ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਮਹੱਲਾ ਪਹਿਲਾ। ਕੁੰਭੇ ਬੱਧਾ ਜਲ ਰਹੈ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ ਗੁਰ ਬਿਨ ਗਿਆਨ ਨਾ ਹੋਏ। ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਮਹਾਰਾਜ ਜਦੋਂ ਇੱਕ ਵਾਹਿਗੁਰੂ ਪਰਮਾਤਮਾ ਦੀ ਗੱਲ ਕਰਦੇ ਆ ਨਾ, ਆਪਾਂ ਇੰਨੀਆਂ ਕੁ ਗੱਲਾਂ ਚਲੋ ਗੁਰੂ ਅਸਥਾਨ ਸਿੱਖਇਜ਼ਮ 'ਚ ਜਨਮ ਲੈਣ ਕਰਕੇ ਬਹੁਤ ਚੀਜ਼ਾਂ ਪਰਿਵਾਰ ਰੂਪ 'ਚ ਮਿਲੀਆਂ ਆਪਾਂ ਨੂੰ। ਸਾਨੂੰ ਨਿੱਕੇ ਹੁੰਦਿਆਂ ਇੱਕੋ ਹੀ ਗੱਲ ਕੀਤੀ, ਪੁੱਤ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਅਸੀਂ ਬਜ਼ੁਰਗਾਂ ਨਾਲ ਗੁਰਦੁਆਰਾ ਸਾਹਿਬ ਹੀ ਆਏ, ਗੁਰੂ ਦੀ ਗੱਲ, ਕਥਾ, ਕੀਰਤਨ, ਬਾਣੀ, ਇਤਿਹਾਸ ਰੂਪ ਵਿੱਚ ਸਾਡੇ ਕੰਨੀ ਪਈ, ਗੱਲ ਤੇ ਇੱਕ ਦੀ ਰਹੀ। ਪਰ ਦੂਜੇ ਪਾਸੇ ਇਸੋ ਹੀ ਧਰਤੀ ਤੇ ਸੰਸਕ੍ਰਿਤੀ ਜਿਹੜੀ ਫੈਲੀ, ਉਹਦੇ ਵਿੱਚ ਤੇਤੀ ਕਰੋੜ ਦੇਵੀ ਦੇਵਤੇ ਸਾਜੇ ਗਏ। ਮਤਲਬ ਹਰ ਜਿਹੜੀ ਚੀਜ਼ ਤੋਂ ਸੁੱਖ ਤੇ ਦੁੱਖ ਪ੍ਰਦਾਨ ਹੋਇਆ, ਉਹਨੂੰ ਸ਼ਕਤੀ ਦਾ ਰੂਪ ਕਹਿ ਦਿੱਤਾ ਗਿਆ। ਹੁਣ ਸੱਪ ਡੰਗ ਮਾਰਦਾ ਹੈ, ਸੱਪ ਤੋਂ ਮੌਤ ਦਾ ਡਰ ਆ ਤੇ ਉਹ ਨਾਗ ਦੇਵਤਾ ਬਣਿਆ ਦੁੱਖ ਕਰਕੇ। ਹਵਾ ਪਵਨ ਦੇਵਤਾ ਬਣ ਗਿਆ, ਇਹਦੇ ਨਾਲ ਜੀਵਨ ਹੈ। ਪਾਣੀ ਦੇਵਤਾ ਬਣਿਆ, ਇਹਦੇ ਨਾਲ ਜੀਵਨ ਹੈ। ਅਗਨੀ ਤਨ ਨੂੰ ਸੁੱਖ ਵੀ ਦਿੰਦੀ ਤੇ ਦੁੱਖ ਵੀ ਦਿੰਦੀ, ਉਹਨੂੰ ਅਸੀਂ ਬਣਾ ਦਿੱਤਾ ਵੀ ਇਹ ਦੇਵਤਾ ਆ, ਸੂਰਜ ਦੇਵਤਾ ਆ, ਚੰਦਰਮਾ ਦੇਵਤਾ। ਹਰ ਚੀਜ਼ ਜਿੱਦਾਂ ਜਿੱਦਾਂ ਦੀ ਸਾਡੇ ਅੰਦਰੋਂ ਖਿਆਲ ਸਨ। ਜਾਂ ਛੋਟੀ ਜਿਹੀ ਇੱਕ ਗੱਲ ਕਹਾਂ ਵੀ ਅੱਜ ਵੀ ਆਪਾਂ, ਈਵਨ ਅਸੀਂ ਵੀ ਗੱਲ ਕਰਦੇ ਹਾਂ, ਜਦੋਂ ਖੁਦਾਏ ਦੀ, ਰੱਬ ਦੀ, ਵਾਹਿਗੁਰੂ ਦੀ ਗੱਲ ਚੱਲਦੀ ਤਾਂ ਅਸੀਂ ਕਹਿੰਦੇ ਉਹ ਜਾਣਦਾ।
ਹਾਲਾਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਕਹਿੰਦੇ ਵੀ ਰੱਬ ਉੱਤੇ ਆ, ਕੁਝ ਗੱਲਾਂ ਸੰਸਕ੍ਰਿਤੀ ਦੇ ਵਿੱਚ ਆ, ਸਾਡੇ ਖਿਆਲਾਂ 'ਚ ਆ, ਸੁਤੇ ਸਿਧਾਈਆਂ। ਜਿਵੇਂ ਜਿਹੜਾ ਇਸਲਾਮ ਆ, ਉਹ ਕਹਿੰਦਾ ਵੀ ਜਿਹੜਾ ਨੂਰ ਆ ਨਾ ਖੁਦਾ ਦਾ, ਉਹ ਸਿਰਫ ਪੱਛਮ ਦੀ ਧਰਤੀ ਭਾਵ ਮੱਕਾ ਜਾਂ ਮਦੀਨੇ ਵਿੱਚ ਆ। ਪੰਜੇ ਵਕਤ ਦੀ ਜਦੋਂ ਨਮਾਜ਼ ਅਦਾ ਹੋਣੀ, ਜ਼ੋਹਰ ਦੀ, ਫਜ਼ਰ ਦੀ ਜਦੋਂ ਨਮਾਜ਼ ਅਦਾ ਹੋਣੀ, ਉਹਨਾਂ ਪੱਛਮ ਨੂੰ ਸਿਜਦਾ ਕਰਨਾ। ਜਿੰਨੀਆਂ ਅਰਬ ਕੰਟਰੀਆਂ ਦੀਆਂ ਏਅਰਲਾਈਨਾਂ ਬਕਾਇਦਾ ਉਹਦੇ 'ਚ ਆਉਂਦਾ ਨਾਲ ਵੀ ਇਸ ਵੇਲੇ ਮੱਕਾ ਇਸ ਦਿਸ਼ਾ 'ਚ ਹੈ, ਵੀ ਭਾਈ ਕਿਸੇ ਦੀ ਨਮਾਜ਼ ਦਾ ਵੇਲਾ। ਹੁਣ ਉਹਨਾਂ ਦੀ ਸੰਸਕ੍ਰਿਤੀ ਹੈ, ਉਹਨਾਂ ਦੀ ਇਹ ਮਨੌਤ ਆ ਵੀ ਸੱਤ ਪਤਾਲ ਆ ਤੇ ਸੱਤ ਆਕਾਸ਼ ਆ, ਸੱਤਵੇਂ ਆਕਾਸ਼ ਦੇ ਉੱਤੇ ਖੁਦਾ ਦਾ ਵਾਸਾ ਆ। ਉਹ ਮੰਨਦੇ ਹੀ ਸੱਤ ਆਕਾਸ਼ ਆ। ਔਰ ਜਦੋਂ ਉਹ ਉਹਨਾਂ ਦੀ ਇਬਾਦਤ ਕਰਨ ਦਾ ਢੰਗ ਹੀ ਇਦਾਂ ਆ, ਹੱਥ ਉਤਾਂਹ ਨੂੰ ਕਰਦੇ ਆ। ਉਹ ਚੀਜ਼ਾਂ ਅਸੀਂ ਨੇੜੇ ਰਹਿਣ ਕਰਕੇ ਜਾਂ ਕਹੀਏ ਮੁਗਲਾਂ ਦਾ ਰਾਜ ਰਿਹਾ ਲੰਮਾ ਸਮਾਂ ਹਿੰਦੁਸਤਾਨ ਦੀ ਸਰਜ਼ਮੀਨ ਤੇ, ਇਹ ਚੀਜ਼ਾਂ ਸੁਤੇ ਸਿੱਧ ਸਾਡੇ ਚ ਆਉਂਦੀਆਂ। ਅਸੀਂ ਅੱਜ ਵੀ ਕਹਿੰਦੇ ਵੀ ਨੀਲੀ ਛੱਤ ਵਾਲਾ ਜਾਣਦਾ, ਹਾਲਾਂਕਿ ਮਹਾਰਾਜ ਕਹਿੰਦੇ ਆ ਵੀ ਉਹ ਤੇ ਜ਼ਰੇ ਜ਼ਰੇ ਕਿਣਕੇ ਕਿਣਕੇ ਵਿੱਚ ਵਸਿਆ ਹੋਇਆ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨੈਣ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ, ਅਚਲ ਮੂਰਤ ਅਨੁਭਉ ਪ੍ਰਕਾਸ਼ ਸਮ ਤੋਜ ਕੇ ਹਿੱਜੈ, ਕੋਟ ਇੰਦਰ ਇੰਦਰਾਣ ਸ਼ਾਹ ਸ਼ਾਹਾਨ ਗਣਿਜੈ, ਤ੍ਰਿਭਵਨ ਮਹੀਪ ਤਿੰਨ ਭਵਨਾਂ ਦੇ ਰਾਜੇ, ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ, ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਅਸੀਂ ਤੇ ਕਰਮ ਨਾਮ ਲੈਨੇ ਮਾਲਕ ਦੇ। ਜਿੱਦਾਂ ਜਿੱਦਾਂ ਦੇ ਕਰਮ ਨੂੰ ਅਸੀਂ ਸਮਝ ਲਿਆ ਵੀ ਉਹ ਧਰਤੀ ਦਾ ਪਾਲਣ ਵਾਲਾ ਤੇ ਗੋਪਾਲ ਹੈ, ਸਹਾਰਾ ਦਿੰਦਾ ਤੇ ਗੋਬਿੰਦ ਹੈ। ਇਵੇਂ ਬਹੁਤ ਚੀਜ਼ਾਂ ਸੰਸਕ੍ਰਿਤੀ ਚੋਂ ਜਨਮ ਲੈ ਲੈਂਦੀਆਂ। ਇਵੇਂ ਦੁਨੀਆ ਤੇ ਦੇਵੀ ਦੇਵਤਿਆਂ ਦੀ ਹੋਂਦ ਬਣੀ ਵੀ ਤੇਤੀ ਕਰੋੜ ਦੇਵੀ ਦੇਵਤੇ ਆ। ਗੁਰੂ ਸਾਹਿਬਾਨ ਨੇ ਜਦੋਂ ਗੱਲ ਕੀਤੀ, ਧੰਨ ਗੁਰੂ ਨਾਨਕ ਸਾਹਿਬ ਨੇ ਬਾਣੀ ਆਰੰਭ ਕੀਤੀ ਤੇ ਇੱਕ ਓੰਕਾਰ ਤੋਂ ਕਹੀ, ਔਰ ਇੱਕ ਓੰਕਾਰ ਵੀ ਮਹਾਰਾਜ ਈੜੀ ਨੂੰ ਸਿਹਾਰਾ ਕੱਕਾ ਇੱਕ ਨਹੀਂ ਪਾਇਆ, ਬਲਕਿ ਅੰਕ ਵਾਲਾ ਇੱਕ ਪਾਇਆ ਜਿਹਦਾ ਮਤਲਬ ਹੀ ਇੱਕ ਆ। ਵਾਹਿਦ ਦੁਨੀਆ ਵਿੱਚ ਸੌਵਾਂ ਨਹੀਂ ਹਜ਼ਾਰਾਂ ਧਾਰਮਿਕ ਗ੍ਰੰਥ ਹੋਵਣਗੇ। ਮਨੌਤ ਹੈ ਵਿਦਵਾਨ ਪੁਰਖਾਂ ਦੀ ਵੀ ਕੋਈ ਵੀ ਦੁਨੀਆ ਦਾ ਧਾਰਮਿਕ ਗ੍ਰੰਥ ਜਿਹੜਾ ਨਾ ਪਿਆਰਿਓ, ਉਹ ਅੰਕ ਤੋਂ ਨਹੀਂ ਸ਼ੁਰੂ ਹੁੰਦਾ, ਸ਼ਬਦ ਤੋਂ ਸ਼ੁਰੂ ਹੁੰਦਾ। ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਅੰਕ ਤੋਂ ਸ਼ੁਰੂ ਹੁੰਦੀ, ਇੱਕ ਓੰਕਾਰ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਅੱਜ ਮਹਾਰਾਜ ਕਹਿੰਦੇ ਆ ਏਕ ਕ੍ਰਿਸ਼ਨੰ, ਕ੍ਰਿਸ਼ਨੰ ਦੇ ਅੱਖਰੀ ਅਰਥ ਆ ਵਾਹਿਗੁਰੂ ਪਰਮਾਤਮਾ ਅਕਾਲ ਪੁਰਖ। ਸਰਬ ਦੇਵਾ ਸਾਰੇ ਦੇਵਤੇ, ਦੇਵ ਦੇਵਾ ਦੇਵਤਿਆਂ ਦਾ ਵੀ ਦੇਵਤਾ, ਵੱਡਾ ਦੇਵਤਾ। ਏਕ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾ ਤਾਂ ਆਤਮਾ। ਸਾਰੇ ਦੇਵੀ ਦੇਵਤਿਆਂ ਦਾ ਵੱਡਾ ਦੇਵਤਾ ਕੌਣ ਹੈ? ਇੱਕ ਅਕਾਲ ਪੁਰਖ ਵਾਹਿਗੁਰੂ। ਸਾਜੇ ਤੇ ਅਸਲ 'ਚ ਸਾਰੇ ਹੀ ਉਹਦੇ ਆ ਜੀ। ਮਹਾਰਾਜ ਕਹਿੰਦੇ ਆ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਨ। ਹੁਣ ਇਹ ਫਿਰ ਬੇਨਤੀ ਕਰਾਂ ਵੀ Gurbani ਨੂੰ ਜਦੋਂ ਪੜ੍ਹੋਗੇ ਸਮਝੋਗੇ ਵੀ ਇਹ ਲਿਖੀ ਜ਼ਰੂਰ ਪਾਤਸ਼ਾਹ, ਸਿਧਾਂਤ ਸਾਡਾ ਨਹੀਂ ਆਏ। ਸਿਧਾਂਤ ਹਿੰਦੂਇਜ਼ਮ ਦਾ ਹੈ। ਉਹ ਕਹਿੰਦੇ ਆ ਵੀ ਇੱਕ ਮਾਈ ਜੁਗਤੀ ਨਾਲ ਮਾਇਆ ਰੂਪ ਜਿਹੜੀ ਮਾਈ ਉਹ ਪ੍ਰਸੂਤ ਹੋਈ, ਉਹਨੇ ਤਿੰਨ ਦੇਵਤਿਆਂ ਨੂੰ ਜਨਮ ਦਿੱਤਾ। ਇੱਕ ਸੰਸਾਰ ਨੂੰ ਪੈਦਾ ਕਰਨ ਵਾਲਾ ਬ੍ਰਹਮਾ ਜੀ, ਇੱਕ ਭੰਡਾਰੀ ਭੰਡਾਰ ਦੇਣ ਵਾਲਾ ਵਿਸ਼ਨੂੰ ਜੀ, ਔਰ ਇੱਕ ਲਾਏ ਦੀਬਾਨ, ਇੱਕ ਮੌਤ ਦਾ ਪੈਗਾਮ ਭੇਜਦਾ ਸ਼ਿਵ। ਉਹਨੇ ਤਿੰਨ ਫਿੱਟ ਕੀਤੇ ਬੰਦੇ ਬਕਾਇਦਾ ਸੰਸਾਰ ਨੂੰ ਚਲਾਉਣ ਲਈ। ਇਹ ਕਿਸੇ ਦਾ ਸਿਧਾਂਤ ਹੈ। ਅੱਗੇ ਗੁਰੂ ਨਾਨਕ ਸਾਹਿਬ ਕਹਿੰਦੇ ਸੱਚ ਇਹ ਆ ਵੀ ਜਿਉਂ ਤਿਸ ਭਾਵੈ, ਜਿਵੇਂ ਇੱਕ ਨੂੰ ਭਾ ਰਿਹਾ ਏਕ ਕ੍ਰਿਸ਼ਨ, ਅਸਲ ਚ ਉਹਦੀ ਗੱਲ ਆ ਜਿਉਂ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫੁਰਮਾਨ। ਤੇ ਅਗਲੀ ਗੱਲ ਇਦੋਂ ਵੀ ਕਮਾਲ ਦੀ ਕਹੀ ਵੀ ਉਹ ਦੇਖੈ, ਇੱਕ ਵਾਹਿਗੁਰੂ ਸਾਰੀ ਦੁਨੀਆ ਨੂੰ ਵੇਖਦਾ, ਕਾਇਨਾਤ ਨੂੰ ਵੇਖਦਾ, ਸਭ ਦੇਵੀ ਦੇਵਤੇ ਉਹਦੇ ਹੁਕਮ 'ਚ ਆ। ਉਹ ਵੇਖੈ ਉਹਨਾਂ ਨਦਰ ਨਾ ਆਵੇ। ਦੇਵੀ ਦੇਵਤੇ ਨਹੀਂ ਰੱਬ ਵੇਖਦੇ, ਉਹਨਾਂ ਦੀ ਪਹੁੰਚ ਨਹੀਂ ਹੈ। ਪਰਮਾਤਮਾ ਸਾਰਿਆਂ ਨੂੰ ਵੇਖਦਾ, ਪਰ ਸਾਰੇ ਪਰਮਾਤਮਾ ਨੂੰ ਨਹੀਂ ਵੇਖ ਸਕਦੇ। ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵੇਡਾਨ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ, ਇੱਕ ਤੋਂ ਹੀ ਸਾਰਾ ਪਸਾਰਾ ਆ। ਕਈ ਬਾਰ ਪਸਰਿਓ ਪਾਸਾਰ ਸਦਾ ਸਦਾ ਇੱਕ ਏਕੰਕਾਰ। ਬਾਜੀਗਰ ਜੈਸੇ ਬਾਜੀ ਪਾਈ ਨਾਨਾ ਰੂਪ ਭੇਖ ਦਿਖਲਾਈ ਸਾਂਗ ਉਤਾਰ ਥਮਿਓ ਪਾਸਾਰਾ ਤਬ ਏਕੋ ਏਕੰਕਾਰ।
ਬਾਜਾਂ ਵਾਲੇ ਪ੍ਰੀਤਮ ਸਤਿਗੁਰਾਂ ਦਾ ਬੜਾ ਪਿਆਰਾ ਬਚਨ ਆ। ਪਾਤਸ਼ਾਹ ਕਹਿੰਦੇ, ਜੈਸੇ ਏਕ ਆਗ ਤੇ ਕਨੋਕਾ ਕੋਟ ਆਗ ਉੱਠੇ। ਜਿਵੇਂ ਅੱਗ ਦਾ ਭਾਂਬੜ ਬਲਦਾ ਨਾ, ਨਿੱਕੀਆਂ ਨਿੱਕੀਆਂ ਚੰਗਿਆੜੀਆਂ ਸ਼ੋਲੇ ਕਹਿ ਲਓ, ਉਹ ਇੱਕਦਮ ਉੱਡਦੇ ਆ ਹਵਾ 'ਚ, ਚੰਗਿਆੜੇ ਉੱਡਦੇ ਆ ਜਦੋਂ ਵੱਡਾ ਬਾਲਣ ਬਲਦਾ। ਜੈਸੇ ਏਕ ਆਗ ਤੇ ਕਨੋਕਾ ਕੋਟ ਆਗ ਉੱਠੇ, ਨਿਆਰੇ ਨਿਆਰੇ ਹੋਏ ਕਹਿ ਫਿਰ ਆਗ ਮੈਂ ਮਿਲਾਹੇਂਗੇ। ਹੈ ਤੇ ਆਤਮਾ ਤੇ ਸਾਰਿਆਂ ਚ ਉਹਦੀ ਬਖਸ਼ੀ ਆ ਨਾ। ਕਲਬੂਤ ਆ, ਸਾਨੂੰ ਹੋਂਦ ਲੱਗਦੀ ਆਪਣੀ, ਪਰ ਖਿਮਾ ਕਰਿਓ, ਅਸਲ 'ਚ ਇਹ ਪੌਣ ਦਾ ਵਾਜਾ ਆ ਜਿਹੜਾ ਅੰਦਰ ਵੱਜਦਾ ਪਿਆ। ਜਿੱਦਣ ਉਹਨੇ ਆਪਣਾ ਅੰਸ਼ ਇਹਦੇ ਚੋਂ ਬਾਹਰ ਕੱਢ ਲਿਆ ਨਾ, ਇਹ ਕਾਇਆਂ ਦਾ ਕੋਈ ਮੁੱਲ ਨਹੀਂ ਆ। ਇਹ ਤੇ ਰੁਲਦੀ ਹੈ ਤੇ ਡੈੱਡ ਬਾਡੀ ਆ, ਇਹ ਤੇ ਇਹ ਹੀ ਰਹਿਣਾ ਫੁਰਮਾਨ ਬਈ ਖਾ ਕੇ ਸਪੁਰਦ ਕਦੋਂ ਹੋਣਾ, ਸੰਸਕਾਰ ਕਦੋਂ ਹੋਣਾ, ਸਮਿਟਰੀ ਕਦੋਂ ਜਾਣਾ। ਖੇਡ ਤੇ ਜੋਤ ਕਰਕੇ ਚੱਲਦੀ ਪਈ ਨਾ ਜਿੰਨੀ। ਮਹਾਰਾਜ ਕਹਿੰਦੇ ਇੱਕ ਤੋਂ ਹੀ ਆ ਸਾਰਾ ਕੁਝ। ਜਿਵੇਂ ਉਹ ਸ਼ੋਲੇ ਅੱਗ ਦੇ ਚੰਗਿਆੜੇ ਉੱਡਦੇ ਆ, ਅਖੀਰ ਉਹਦੇ 'ਚ ਹੀ ਮਿਲ ਜਾਂਦੇ ਆ। ਫਿਰ ਕਹਿੰਦੇ ਜੈਸੇ ਏਕ ਧੂਰ ਤੇ ਅਨੇਕ ਧੂਰ ਪੂਰਤ ਹੈ। ਹਵਾ ਦਾ ਬੁੱਲਾ ਆਉਂਦਾ ਤੇ ਮਿੱਟੀ ਚੋਂ ਕਿੰਨੇ ਕਿਣਕੇ ਮਿੱਟੀ ਦੇ ਉੱਡਦੇ ਆ, ਧੁੱਦੜ ਧੂੜ ਉੱਡਦੀ ਹੈ। ਅਕਸਰ ਉਹ ਅਸਮਾਨੀ ਤੇ ਨਹੀਂ ਨਾ ਚੜ੍ਹਦੀ, ਅਖੀਰ ਤੇ ਫਿਰ ਥੱਲੇ ਹੀ ਆਏਗੀ ਨਾ। ਧੂਰ ਕੇ ਕਨੂਕਾ ਫਿਰ ਧੂਰ ਹੀ ਸਮਾਹੇਂਗੇ। ਜੈਸੇ ਜਲ, ਜੈਸੇ ਏਕ ਜਲ ਤੇ ਤਰੰਗ ਕੋਟ ਉਪਜਤ ਹੈ। ਸਮੁੰਦਰ ਦੇ ਕੰਢੇ ਖੜੋਤਿਆਂ ਕਿੰਨੀਆਂ ਲਹਿਰਾਂ ਛੱਲਾਂ ਆ ਰਹੀਆਂ। ਜੈਸੇ ਏਕ ਤਰੰਗ, ਜੈਸੇ ਏਕ ਜਲ ਤੇ ਤਰੰਗ ਕੋਟ ਉਪਜਤ ਹੈ, ਜਲ ਕੇ ਤਰੰਗ ਸਭੈ ਪਾਨ ਹੀ ਕਹਾਹੇਂਗੇ। ਤੈਸੇ ਵਿਸ਼ਵ ਰੂਪ ਤੇ ਏਕ ਕ੍ਰਿਸ਼ਨੰ ਸਰਬ ਦੇਵਾ। ਵਿਸ਼ਵ ਰੂਪ ਤੇ ਉਹਦਾ ਹੀ ਆ ਦਾਤੇ ਦਾ। ਤੈਸੇ ਵਿਸ਼ਵ ਰੂਪ ਤੇ ਅਭੂਤ ਭੂਤ ਪ੍ਰਗਟ ਹੋਏ। ਇਹ ਉਹਦੇ ਤੋਂ ਹੀ ਸਾਰੇ ਬਣੇ ਆ, ਤਾਹੀ ਤੇ ਉਪਜ ਸਭੈ ਤਾਹੀ ਮੈਂ ਸਮਾਹੇਂਗੇ। ਮਹਾਰਾਜ ਇਸੇ ਲਈ ਇੱਕ ਨਾਲ ਜੋੜਿਆ ਜਿਹਦੇ ਸਾਜੇ ਸਾਰੇ ਆ। ਤੂੰ ਉਸ ਮੰਜ਼ਲ ਨਾਲ ਜੁੜ ਜਿੱਥੋਂ ਪੱਗ ਡੰਡੀਆਂ ਨਿਕਲਦੀਆਂ, ਪੱਗ ਡੰਡੀਆਂ ਨਾਲ ਨਹੀਂ। ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ, ਏਕਸ ਕੇ ਗੁਣ ਗਾਓ ਅਨੰਤ। ਮਨ ਤਨ ਜਾਪ ਏਕ ਭਗਵੰਤ, ਏਕੋ ਏਕ ਏਕ ਹਰ ਆਪ। ਸਾਰੇ ਪਾਸੇ ਪਸਾਰਾ ਹੀ ਉਹਦਾ, ਏਕੋ ਏਕ ਏਕ ਹਰਿ ਆਪ। ਮਹਾਰਾਜ ਕਹਿੰਦੇ ਉਹਦੇ ਬਿਨਾਂ ਜਦੋਂ ਦੂਜਾ ਹੀ ਕੋਈ ਨਹੀਂ। ਏਕ ਕ੍ਰਿਸ਼ਨੰ ਸਰਬ ਦੇਵਾ। ਇੱਕ ਬੜਾ ਪਿਆਰਾ ਬਚਨ ਆਪ ਜੀ ਨਾਲ ਸਾਂਝ ਪਾਵਾਂ।
ਭਗਤ ਕਬੀਰ ਮਹਾਰਾਜ ਜੁਲਾਹਿਆਂ ਦੇ ਪੁੱਤ ਆ ਤੇ ਕੁਦਰਤੀ ਸੰਸਾਰੀ ਤੌਰ ਤੇ ਬ੍ਰਾਹਮਣ ਦੀ ਨਜ਼ਰ ਵਿੱਚ ਉਹ ਛੋਟੀ ਬਰਾਦਰੀ ਤੇ ਦੂਜਾ ਅੱਤ ਦੀ ਗਰੀਬੀ ਦੇ ਵਿੱਚੋਂ ਨਿਕਲੇ। ਗੁਰਬਤ ਭਰਿਆ ਜੀਵਨ ਸੀ ਪਹਿਲਾਂ, ਗਰੀਬੀ ਹੈ ਤੇ ਪਰ ਹਿਰਦਾ ਜਿਹੜਾ ਆ ਉਹ ਬੜਾ ਪਵਿੱਤਰ ਤੇ ਬੜਾ ਕਹਿ ਲਓ ਅਮੀਰ ਆ। ਬ੍ਰਾਹਮਣ ਨੇ ਨਾ ਇੱਕ ਉਲਾਮਾ ਮਾਰਿਆ ਉਹਨਾਂ ਨੂੰ। ਉਹ ਕਹਿੰਦੇ ਆ ਵੀ ਤੂੰ ਰੱਬ ਦੀ ਗੱਲ ਕਰਨ ਦੀਆਂ ਗੱਲਾਂ ਕਰਦਾ ਜਾਂ ਰੱਬ ਨਾਲ ਜੁੜਨ ਦੇ ਦਾਅਵੇ ਕਰਨਾ। ਸੱਚੀ ਗੱਲ ਤੇ ਆ, ਕਬੀਰ ਜੀ ਭਗਤ ਜੀ ਨੂੰ ਕਹਿੰਦੇ ਆ ਵੀ ਤੂੰ ਤੇ ਜਨੇਊ ਦਾ ਵੀ ਹੱਕਦਾਰ ਹੈ ਨਹੀਂ, ਤੂੰ ਸੱਤ ਧਾਗਿਆਂ ਦਾ ਜਨੇਊ ਨਹੀਂ ਪਾ ਸਕਿਆ ਤੇ ਤੂੰ ਉਹਦੀ ਇੱਕ ਦੀ ਗੱਲ ਕਿੱਥੋਂ ਕਹਿ ਸਕਦਾ। ਮਹਾਰਾਜ ਕਹਿੰਦੇ ਆ ਜਨੇਊ ਜਿਹੜਾ ਹੈ ਠੀਕ ਹੈ, ਧਰਮ ਦਾ ਚਿੰਨ੍ਹ ਹੈ, ਪਰ ਦਾਅਵਾ ਨਹੀਂ ਵੀ ਜਨੇਊ ਪਾ ਕੇ ਹੀ ਉਹਦੇ ਤੱਕ ਪਹੁੰਚਿਆ ਜਾਣਾ। ਤੇ ਜੇ ਗੱਲ ਦਾਅਵੇ ਦੀ ਹੈ ਵੀ ਧਾਗੇ ਦੀ ਖੇਡ ਆ, ਫਿਰ ਮੈਂ ਤੁਹਾਡੇ ਨਾਲੋਂ ਕਈ ਗੁਣਾ ਅੱਗੇ ਆ। ਤੁਸੀਂ ਤੇ ਗਿਣਤੀ ਦੇ ਸੱਤ ਧਾਗੇ ਪਾਏ, ਮੇਰੇ ਤੇ ਪਿਓ ਦਾਦੇ ਜਲਾਏ ਆ। ਸਾਡੇ ਘਰੇ ਤੇ ਸੂਤ ਦੀਆਂ ਪੰਡਾਂ ਪਈਆਂ, ਅਸੀਂ ਤੇ ਕੱਪੜਾ ਬੁਣਨ ਦਾ ਹੀ ਕੰਮ ਕਰਦੇ। ਹਮ ਘਰ ਸੂਤ ਤਨਹਿ ਨਿਤ ਤਾਣਾ, ਕੰਠ ਜਨੇਊ ਤੁਮਾਰੇ। ਤੇਰੇ ਤੇ ਸਿਰਫ ਗਲੇ ਹੀ ਪਾਇਆ ਨਾ, ਖੱਬਿਓਂ ਸੱਜੇ ਨੂੰ ਪਾਇਆ। ਸਾਡੇ ਘਰੇ ਤੇ ਭੰਡਾਰ ਪਏ ਆ, ਅਸੀਂ ਤੇ ਰੋਜ਼ ਖੱਡੀ 'ਚ ਮਣਾ ਮੂੰਹ ਹੀ ਉਣ ਲੈਂਦੇ। ਹਮ ਘਰ ਸੂਤ ਤਨਹਿ ਨਿਤ ਤਾਣਾ, ਕੰਠ ਜਨੇਊ ਤੁਮਾਰੇ, ਤੁਮ ਤੋ ਵੇਦ ਪੜੋ ਗਾਇਤਰੀ। ਤੂੰ ਸਿਰਫ ਪੜ੍ਹਨਾ ਹੀ ਸਿੱਖਿਆ, ਵੇਦ ਪੜ੍ਹ ਲੈ, ਗਾਇਤਰੀ ਪੜ੍ਹ ਲੈਣਾ, ਪਰ ਯਾਦ ਰੱਖੀ ਰੱਬ ਨਾਲੋਂ ਕੋਹਾਂ ਦੂਰ ਤੂੰ ਆ। ਸਾਡਾ ਇਹ ਦਾਅਵਾ ਹੈ, ਗੋਬਿੰਦ ਹਿਰਦੈ ਹਮਾਰੇ, ਮੇਰੇ ਹਿਰਦੇ 'ਚ ਉਹ ਵਸਦਾ, ਤੂੰ ਸਿਰਫ ਜਿਹਨੂੰ ਜ਼ਬਾਨ ਨਾਲ ਪੜ੍ਹਦਾ। ਫਿਰ ਉਹ ਕਹਿੰਦੇ ਮੇਰੀ ਜਿਹਬਾ ਬਿਸ਼ਨ, ਮੇਰੀ ਜ਼ੁਬਾਨ ਤੇ ਵਿਸ਼ਨੂੰ ਰੂਪ ਵਸਦਾ ਹੈ। ਮੇਰੀ ਜਿਹਬਾ ਬਿਸ਼ਨ ਨੈਣ ਨਰਾਇਣ, ਅੱਖਾਂ 'ਚ ਨਰਾਇਣ ਰੂਪ ਆ, ਹਿਰਦੇ ਬਸੈ ਗੋਬਿੰਦਾ। ਜਮ ਦੁਆਰ ਜਬ ਪਕਰਸ ਬਵਰੇ, ਤਬ ਕਿਆ ਕੈਸ ਮੁਕੰਦਾ। ਹਮ ਗੋਰੂ, ਤੂੰ ਸਾਨੂੰ ਸਾਰੀ ਜ਼ਿੰਦਗੀ ਗਾਈਆਂ ਹੀ ਬਣਾ ਕੇ ਰੱਖਿਆ। ਉਂਝ ਜੀ ਬਚਨ ਆ ਪਾਤਸ਼ਾਹ ਦਾ ਵੀ ਬ੍ਰਾਹਮਣ ਤੇ ਇੰਨਾ ਵੱਡਾ ਆਪਣੇ ਆਪ ਨੂੰ ਉੱਚ ਜਾਤੀ ਆਂਦਾ ਹੈ। ਸਾਹਿਬ ਦੀ ਬਾਣੀ ਕਹਿੰਦੀ ਆਪਸ ਕਉ ਦੀਰਘ ਕਰ ਮਾਨੈ, ਔਰਨ ਕੋ ਲਗ ਮਾਤ। ਵੀ ਬਾਕੀ ਦੁਨੀਆ ਜਿਹੜੀ ਰਿਆਇਆ ਪਬਲਿਕ ਹੈ ਉਹ ਸਿਰਫ ਲਗਾ ਮਾਤਰਾ ਆ, ਪੂਰਨ ਸਿਰਫ ਮੈਂ ਆ। ਮੈਂ ਕਿਹਾ ਵੀ ਕਈ ਵਾਰੀ ਜ਼ਿਕਰ ਕਰਨਾ ਪੰਜਾਬ ਪਿਆਰਿਓ ਸੱਚੀ ਜਿਉਂਦਾ ਗੁਰਾਂ ਦੇ ਨਾਂ ਤੇ। ਕਦੀ ਬਾਹਰਲੀਆਂ ਸਟੇਟਾਂ 'ਚ ਜਾਓ, ਅਸੀਂ ਆਮ ਕਥਾ ਦੇ ਮਾਧਿਅਮ ਦੇ ਵਿੱਚ ਯੂਪੀ ਬਿਹਾਰ ਬੜਾ ਜਾਂਦੇ ਰਹੇ ਹਾਂ।
ਅਜੇ ਵੀ ਇੰਨਾ ਮਤਲਬ ਵੱਡਾ ਦਲਿਤ ਭਾਈਚਾਰਾ ਜਿਹੜਾ ਉਹਦੇ ਤੇ ਏਡੀਆਂ ਵੱਡੀਆਂ ਰੋਕਾਂ ਆ, ਸੋਚ ਨਹੀਂ ਸਕਦਾ ਬੰਦਾ। ਮੈਂ ਅੱਗੇ ਵੀ ਇੱਕ ਵਾਰੀ ਗੱਲ ਸੁਣਾਈ ਵੀ ਮੈਂ ਇੱਕ ਵਾਰੀ ਬਿਹਾਰ ਗਿਆ, ਝਾਰਖੰਡ ਏਰੀਏ ਦੇ ਵਿੱਚ, ਤੇ ਪਿੰਡੋਂ ਅਸੀਂ ਕਿਸੇ ਨੂੰ ਲੰਘ ਰਹੇ ਹਾਂ ਤੇ ਬੰਦਾ ਸਾਈਕਲ ਤੇ ਜਾਂਦਾ ਨਾ ਉਤਰਦਾ, ਚੱਪਲਾਂ ਹੱਥ 'ਚ ਫੜਦਾ ਤੇ ਕਿਸੇ ਦੇ ਠਾਕੁਰ ਪਰਿਵਾਰ ਸਨ ਤੇ ਉਹਨਾਂ ਦੇ ਘਰ ਮੋਹਰੇ ਹੁੰਦੀ, ਉਹਨੇ ਚੱਪਲਾਂ ਵੀ ਹੱਥ 'ਚ ਫੜ ਕੇ ਲੰਘਿਆ। ਮੈਂ ਬੜਾ ਹੈਰਾਨ ਹੋਇਆ ਹੀ ਰੁਕੇ ਪੁੱਛਿਆ ਉਹਨੂੰ, ਉਹ ਕਹਿੰਦਾ ਵੀ ਸਾਨੂੰ ਇਜਾਜ਼ਤ ਨਹੀਂ। ਉਹ ਸਾਨੂੰ ਦੇਖੇ ਨਾ ਦੇਖੇ ਵੱਖਰੀ ਗੱਲ ਆ, ਪਰ ਸਾਡੀ ਸੰਸਕ੍ਰਿਤੀ ਇਹ ਹੀ ਹੈ ਵੀ ਅਸੀਂ ਸਾਈਕਲ ਤੇ ਚੜ੍ਹ ਕੇ ਤੇ ਲੰਘਣਾ ਬੜੀ ਦੂਰ ਦੀ ਗੱਲ ਆ, ਚੱਪਲ ਪਾ ਕੇ ਨਹੀਂ ਤੇ ਘਰ ਦੇ ਮੂਹਰੋਂ ਲੰਘ ਸਕਦੇ। ਤੇ ਜੇ ਇਹੀ ਮੇਰੀ ਪਤਨੀ, ਬੱਚੀ, ਭੈਣ, ਮਾਂ ਹੁੰਦੀ, ਉਹ ਖੜੋ ਕੇ ਨਹੀਂ ਸੀ ਲੰਘਣੀ, ਉਹਨੂੰ ਪੈਰਾਂ ਭਾਰ ਬਹਿ ਕੇ ਇਹਦਾ ਘਰ ਪਾਰ ਕਰਨਾ ਪੈਣਾ। ਮਤਲਬ ਬਿਰਾਦਰੀ ਪੱਖ ਏਡਾ ਜ਼ਿਆਦਾ ਭਾਰੂ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਆ, ਜਾਤ ਮੈਂ ਜੋਤ, ਜੋਤ ਮੈਂ ਜਾਤਾ। ਜਿਹੜੀ ਇੱਕ ਦੀ ਗੱਲ ਕਹੀ ਆ ਮਹਾਰਾਜ, ਕਿੱਡਾ ਵੱਡਾ ਉਪਦੇਸ਼ ਹੈ ਨਾ। ਗੁਰੂ ਗ੍ਰੰਥ ਸਾਹਿਬ ਚ ਮਹਾਰਾਜ ਥਾਂ ਸਾਰਿਆਂ ਨੂੰ ਦਿੱਤੀ, ਕਾਰਨ ਉਹ ਕਹਿੰਦੇ ਹੈ ਤੇ ਇੱਕ ਦੀ ਗੱਲ ਕਰਨ ਵਾਲੇ, ਸਾਰਿਆਂ 'ਚ ਜੋਤ ਉਹਦੀ ਵਸਦੀ ਪਈ ਆ, ਤੇ ਵੰਡੀਆਂ ਪਾਉਣ ਵਾਲਾ ਕੌਣ ਆ ਫਿਰ? ਭਗਤ ਕਬੀਰ ਮਹਾਰਾਜ ਇੱਥੇ ਕਹਿੰਦੇ, ਹਮ ਗੋਰੂ ਤੁਮ ਗੁਆਰ ਗੋਸਾਈ, ਜਨਮ ਜਨਮ ਰਖਵਾਰੇ। ਅੱਜ ਦਾ ਨਹੀਂ, ਤੂੰ ਆਪਣੇ ਆਪ ਨੂੰ ਵੱਡਾ ਜਨਮਾਂ ਜਨਮਾਂ ਤੋਂ ਕਹਿਣ ਡਿਆ, ਸਾਨੂੰ ਗਾਈਆਂ ਹੀ ਕਹਿਣਾ ਤੇ ਸਾਡਾ ਗਾਈਆਂ ਦਾ ਰਖਵਾਲਾ ਤੂੰ ਬਣਿਆ। ਪਰ ਇਹਨਾਂ ਦੱਸ ਵੀ ਕਬਹੂ ਕੇ ਪਾਰ ਉਤਾਰ ਚਰਾਇਓ, ਕਦੀ ਜ਼ਿੰਦਗੀ ਦਾ ਸੱਚ ਦੱਸ ਕੇ ਪਾਰਲੇ ਬੰਨੇ ਲਾਇਆ। ਕੈਸੇ ਖਸਮ ਹਮਾਰੇ, ਤੂੰ ਬਾਹਮਣ ਮੈਂ ਕਾਂਛੀ ਕਾ ਜੁਲਹਾ। ਤੂੰ ਮੰਨਿਆ ਵੀ ਵੱਡਾ ਹੋਏਗਾ, ਭਾਵੇਂ ਮੈਂ ਕਾਂਛੀ ਦਾ ਨਿੱਕਾ ਜਿਹਾ ਜੁਲਾਹਾ ਆ। ਬੂਝੋ ਮੋਰ ਗਿਆਨਾ, ਤੁਮ ਤੋਂ ਜਾਚੇ ਭੂਪਤ ਰਾਜੇ, ਹਰ ਸਿਉ ਮੋਰ ਧਿਆਨਾ। ਹੁਣ ਅਸੀਂ ਤੇਰੀਆਂ ਗੱਲਾਂ ਚ ਆਉਣ ਵਾਲੇ ਨਹੀਂ, ਹੁਣ ਇੱਕ ਦੀ ਸਮਝ ਆਈ ਆ ਕਿ ਉਹੀ ਇੱਕ ਹੈ ਜਿਹਦੇ ਨਾਲ ਇਹ ਸਾਰਾ ਪਸਾਰਾ ਆ। ਪ੍ਰੀਤਮ ਸਤਿਗੁਰੂ ਕਹਿੰਦੇ ਆ, ਏਕ ਕ੍ਰਿਸ਼ਨੰ ਸਰਬ ਦੇਵਾ, ਦੇਵ ਦੇਵਾ ਤਾਂ ਆਤਮਾ, ਦੇਵਤਿਆਂ ਦੇ ਦੇਵਤੇ, ਵੱਡੇ ਤੋਂ ਵੱਡੇ ਕੋਈ ਵੀ ਹੋਵੇ, ਸਾਰੇ ਇੱਕ ਦੇ ਹੀ ਸਾਜੇ ਹੋਏ ਆ। ਔਰ ਇੱਕ ਵਾਰ ਨਾ ਰਵਿੰਦਰਨਾਥ ਟੈਗੋਰ ਹਰਮੰਦਰ ਸਾਹਿਬ ਮੱਥਾ ਟੇਕਣ ਆਏ, ਲੋਕ ਉਹਨਾਂ ਨੂੰ ਗੁਰੂਦੇਵ ਕਹਿੰਦੇ, ਤੁਸੀਂ ਵੈਸਟ ਬੰਗਾਲ ਜਾਓ, ਬੜੀ ਮਹਾਨਤਾ ਹੈ ਉਸ ਇਨਸਾਨ ਦੀ। ਹੁਣ ਉਹ ਜਦੋਂ ਬਜ਼ੁਰਗੀ ਉਮਰੇ ਆਏ ਤੇ ਚਲੋ ਉਹਨਾਂ ਮਾਣਿਆ ਮਹਾਰਾਜ ਨੂੰ, ਕੋਈ ਬੰਦੇ ਦਾਰਸ਼ਨਿਕ ਇੱਦਾਂ ਦੇ ਆ, ਧਰਮਾਂ ਦਾ ਮਜ਼ਹਬਾਂ ਦਾ ਸਤਿਕਾਰ ਕਰਦੇ ਸਮਝਦੇ ਆ। ਉਹਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਹਾਡੀਆਂ ਲਿਖਤਾਂ ਜਿਵੇਂ ਗੀਤਾਂਜਲੀ ਵਗੈਰਾ, ਬੜਾ ਉਹਨਾਂ ਨੂੰ ਮਾਣ ਸਨਮਾਨ ਮਿਲਿਆ, ਇਹ ਦੱਸੋ ਵੀ ਤੁਸੀਂ ਲਿਖਤ ਜਿਹੜੀ ਤੁਹਾਡੀ, ਉਹਨੂੰ ਰਾਸ਼ਟਰ ਗਾਨ ਦਾ ਅਵਾਰਡ ਮਿਲਿਆ। ਆਪਾਂ ਸਕੂਲਾਂ 'ਚ ਪੜ੍ਹਦੇ ਆਏ ਜਨ ਗਣ ਮਨ, ਟੈਗੋਰ ਸਾਹਿਬ ਦਾ ਲਿਖਿਆ ਹੋਇਆ। ਉਹ ਕਹਿੰਦੇ ਵੀ ਤੁਸੀਂ ਰਾਸ਼ਟਰ ਪੂਰੇ ਹਿੰਦੁਸਤਾਨ ਦਾ ਇੱਕੋ ਹੀ ਗੀਤ ਲਿਖਿਆ ਔਰ ਉਹ ਪੰਜਾਂ ਸੱਤਾਂ ਲਾਈਨਾਂ 'ਚ ਪਰੋਇਆ। ਟੈਗੋਰ ਸਾਹਿਬ, ਕਦੀ ਤੁਹਾਡਾ ਜ਼ਿਹਨ, ਕਦੀ ਖਿਆਲ ਚੱਲਿਆ, ਜੇ ਤੁਹਾਡੀ ਕਲਮ 'ਚ ਇਹ ਤਾਕਤ ਆ ਵੀ ਰਾਸ਼ਟਰ ਨੂੰ ਦੋ ਚੌਂ ਪੰਜਾਂ ਲਾਈਨਾਂ 'ਚ ਇਕੱਠਾ ਕਰ ਸਕਦੇ ਹੋ, ਕਦੀ ਵਿਸ਼ਵ ਨੂੰ, ਹੋਲ ਯੂਨੀਵਰਸ ਨੂੰ ਸੋਚਿਆ ਵੀ ਪੂਰੀ ਦੁਨੀਆ ਨੂੰ ਇਹਨਾਂ ਲਾਈਨਾਂ 'ਚ ਇਕੱਠਾ ਕਰਦੇ ਆ? ਤੇ ਟੈਗੋਰ ਸਾਹਿਬ ਤੋਂ ਬਲਿਹਾਰ ਵੀ ਉਹਨਾਂ ਦੇ ਖਿਆਲ ਕਿੱਡੇ ਕਮਾਲ ਦੇ ਸਨ। ਉਹ ਕਹਿੰਦੇ ਆ, ਮੈਂ ਇੱਕ ਆਮ ਇਨਸਾਨ ਹਾਂ, ਇਹ ਮੇਰੇ ਹਿਰਦੇ ਦੀ ਖਿਆਲਾਂ ਦੀ ਉਪਜ ਆ ਜੋ ਮੈਂ ਰਾਸ਼ਟਰ ਦਾ ਗੀਤ ਲਿਖਤਾ। ਠੀਕ ਹੈ, ਲੋਕਾਂ ਮਾਣ ਸਨਮਾਨ ਦਿੱਤਾ, ਮੈਂ ਇਹਦਾ ਹੱਕਦਾਰ ਨਹੀਂ ਆ, ਪਰ ਜਿਹੜੀ ਗੱਲ ਤੁਸੀਂ ਵਰਲਡ ਵਾਈਡ ਕਰਦੇ ਹੋ ਨਾ, ਹੋਲ ਯੂਨੀਵਰਸ ਦੀ ਗੱਲ ਕਰਦੇ ਹੋ, ਇਹ ਗੱਲ ਮਹਾਰਾਜ ਗੁਰੂ ਨਾਨਕ ਸਾਹਿਬ ਪਹਿਲਾਂ ਲਿਖ ਗਏ। ਜਦੋਂ ਮਹਾਰਾਜ ਇਹ ਗੱਲ ਦੁਨੀਆ ਨੂੰ ਕਹਿੰਦੇ ਆ ਨਾ, ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੈ ਚਾਨਣ, ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ। ਜਦੋਂ ਕਿਤੇ ਸਮਝ ਆ ਜਾਏ ਨਾ ਪਿਆਰਿਓ, ਕਿੰਨਾ ਬਰਾਦਰੀਵਾਦ ਦਾ ਰੌਲਾ, ਆਪਾਂ ਸਮਾਜ 'ਚ ਹੀ ਰਹਿੰਦੇ ਆ, ਕਹਿਣ ਨੂੰ ਕੋਈ ਜੋ ਮਰਜ਼ੀ ਕਹੀ ਜਾਏ, ਪਰ ਜਿਨ੍ਹਾਂ ਜਿਹੜੇ ਰੱਬੀ ਰੂਹਾਂ, ਗੁਰਮੁਖ ਰੂਹਾਂ ਆ, ਉਹ ਬੇਪਰਵਾਹ ਆ ਇਹਨਾਂ ਚੀਜ਼ਾਂ ਤੋਂ। ਉਹਨਾਂ ਨੂੰ ਆ ਵੀ ਮਹਾਰਾਜ ਤੇਰੇ ਸਿੱਖ ਬਣੇ ਰਹੀਏ, ਇਨਸਾਨ ਹੀ ਬਣਨਾ ਸਿੱਖ ਜੀ, ਇਹ ਬੜੀ ਵੱਡੀ ਗੱਲ ਆ। ਤੇ ਜਿਨ੍ਹਾਂ ਦੇ ਅੰਦਰ ਇਹ ਹੰਕਾਰ ਆ ਵੀ ਅਸੀਂ ਉੱਚ ਬਰਾਦਰੀ ਵੱਡੀਆਂ ਜਾਤਾਂ ਦੇ ਆ, ਖਿਮਾ ਕਰਿਓ, ਇਹ ਉੱਚ ਚਮੜੀ ਇੱਥੇ ਸੜ ਜਾਣੀ ਜੀ। ਅਗਾਂਹ ਦੀ ਜਿਹੜੀ ਗੱਲ ਆ ਉਹ ਤੇ ਅਮਲਾਂ ਤੇ ਖੜੋਤੀ ਰਹਿਣੀ ਵੀ ਅਮਲ ਕੀ ਕੀਤਾ ਹੈ। ਮਾਲਕ ਕਹਿੰਦੇ ਆ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜੀਆ। ਤਨ ਦਾ ਧਨ ਦਾ ਭਲਿਆ ਕਾਹਦਾ ਮਾਣ ਆ, ਇਹ ਤੇ ਕੁਝ ਵੀ ਨਹੀਂ। ਇਸ ਲਈ ਜਿਹਨੇ ਸਾਜਿਆ, ਘੜਿਆ, ਸਵਾਰਿਆ, ਜਿਹਦੀਆਂ ਦਿੱਤੀਆਂ ਦਾਤਾਂ ਆ, ਉਹਦੇ ਸ਼ੁਕਰ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਲਾ, ਕਿਉਂਕਿ ਉਹਦੇ ਇੱਕ ਤੋਂ ਹੀ ਸਾਰਾ ਕੁਝ ਬਣਿਆ। ਏਕ ਕ੍ਰਿਸ਼ਨੰ ਸਰਬ ਦੇਵਾ, ਦੇਵ ਦੇਵਾ ਤਾਂ ਆਤਮਾ, ਆਤਮਾ ਬਾਸੁ ਦੇਵਸਿਆ, ਜੇ ਕੋ ਜਾਣੈ ਭੇਉ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਆ, ਜਿਹੜਾ ਮਨੁੱਖ ਪ੍ਰਭੂ ਦੇ ਆਤਮਾ ਦੇ ਭੇਦ ਨੂੰ ਜਾਣਦਾ ਆ, ਭਾਵ ਸਾਰਿਆਂ ਵਿੱਚ ਉਹਦੇ ਨਾਮ ਦੀ, ਉਹਦੀ ਜੋਤ ਦਾ ਹੀ ਦੀਵਾ ਬਲਦਾ ਪਿਆ। ਸਾਜੇ ਤੇ ਉਹਨੇ ਆ ਨਾ ਜੀ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਣ ਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ।
ਇਹ ਤੇ ਉਹਨੇ ਸਾਜਿਆ ਸਭ, ਸਭ ਮੈਂ ਸੱਚਾ, ਏਕੋ ਸੋਈ ਜਾ ਕਾ ਕੀਆ, ਸਭ ਕਿਛ ਹੋਈ ਹੁਕਮ ਪਛਾਨੈ, ਏਕੋ ਜਾਣੈ ਬੰਦਾ ਕਹੀਐ ਸੋਈ। ਬੰਦਾ ਤੇ ਉਹ ਆ ਜਿਹਨੇ ਉਹਨੂੰ ਪਹਿਚਾਣ ਲਿਆ, ਜਿਹਦੇ ਅੰਦਰੋਂ ਭੇਦ ਭਾਵ ਊਚ ਨੀਚ ਦਾ ਭੇਦ ਭਾਵ ਮੁੱਕ ਗਿਆ। ਹਿੰਦੂ ਤੁਰਕ ਕੋਊ ਰਾਫਜ਼ੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ। ਆਤਮਾ ਬਾਸ ਦੇ ਵਸਿ ਜੇ ਕੋ ਜਾਣੈ ਭਿਓ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਮਹਾਰਾਜ ਕਹਿੰਦੇ ਆ ਦਾਸ ਆ ਅਸੀਂ ਉਹਨਾਂ ਦੇ ਜਿਨ੍ਹਾਂ ਵਾਹਿਗੁਰੂ ਦੀ ਸਮਝ ਆਈ, ਪਛਾਣ ਕੀਤੀ। ਫਿਰ ਅੱਗੇ ਗੁਰੂ ਅੰਗਦ ਸਾਹਿਬ ਤੋਂ ਬਾਅਦ ਗੁਰੂ ਨਾਨਕ ਸਾਹਿਬ ਦਾ ਫਿਰ ਬਚਨ ਹੈ, ਕੁੰਭੇ ਬੱਧਾ ਜਲ ਰਹੈ ਜਲ ਬਿਨ ਕੁੰਭ ਨਾ ਹੋਏ। ਹੁਣ ਮਹਾਰਾਜ ਕਹਿੰਦੇ ਆ ਕੁੰਭੇ ਬੱਧਾ ਜਲ ਰਹੈ, ਘੜਾ ਜਿਹੜਾ ਆ ਪਾਣੀ ਉਹਦੇ ਚ ਸਮਾਇਆ ਜਾਣਾ, ਜਲ ਬਿਨ ਕੁੰਭ ਨਾ ਹੋਏ, ਪਾਣੀ ਬਿਨਾਂ ਘੜੇ ਦਾ ਕੋਈ ਰੂਪ ਨਹੀਂ। ਅਕਸਰ ਮਿੱਟੀ 'ਚ ਪਾਣੀ ਪਾ ਕੇ ਮਿੱਟੀ ਨੂੰ ਗੁੰਨਿਆ ਗੋਇਆ ਨਾ, ਮਿੱਟੀ ਕਰਕੇ ਹੀ ਉਹ ਨਰਮ, ਪਾਣੀ ਕਰਕੇ ਹੀ ਮਿੱਟੀ ਨਰਮ ਹੋਈ ਤੇ ਹੱਥਾਂ ਦਾ ਸ਼ੇਪ ਦੇ ਕੇ ਆਕਾਰ ਦੇ ਕੇ ਘੜਾ ਬਣ ਗਿਆ। ਪਾਣੀ ਬਿਨਾਂ ਕੁੰਭ ਨਹੀਂ ਤੇ ਕੁੰਭ ਬਿਨਾਂ ਪਾਣੀ ਨਹੀਂ। ਸੱਚੇ ਪਾਤਸ਼ਾਹ ਕਹਿੰਦੇ ਬਿਲਕੁਲ ਇਸੇ ਤਰ੍ਹਾਂ ਗਿਆਨ ਕਾ ਬੱਧਾ ਮਨ ਰਹੈ। ਮਨ ਜਿਹੜਾ ਆ ਉਹ ਗਿਆਨ ਤੋਂ ਬਿਨਾਂ ਸੱਚ ਦੇ ਰਾਹ ਤੇ ਨਹੀਂ ਤੁਰ ਸਕਦਾ। ਤੇ ਗਿਆਨ ਕੌਣ ਦੇਵੇਗਾ? ਗੁਰ ਬਿਨ ਗਿਆਨ ਨਾ ਹੋਏ। ਜਿੰਨਾ ਚਿਰ ਗੁਰੂ ਦੇ ਨਹੀਂ ਹੋਏ, ਗੁਰੂ ਦੀ ਬਾਣੀ ਨਾਲ ਨਾ ਜੁੜੇ, ਗੁਰੂ ਦੇ ਦੱਸੇ ਸਿਧਾਂਤ ਦੇ ਨਾਲ ਨਾ ਜੁੜੇ, ਸੱਚੇ ਪਾਤਸ਼ਾਹ ਕਹਿੰਦੇ ਆ ਓਨਾ ਚਿਰ ਜੀਵਨ ਵਿੱਚ ਸ਼ੁੱਧ ਗਿਆਨ ਆ ਹੀ ਨਹੀਂ ਸਕਦਾ। ਵਿੱਦਿਆ ਕੋਈ ਜਿੰਨੇ ਮਰਜ਼ੀ ਸਿੱਖੀ ਜਾਏ, ਅਗਲੀ ਗੱਲ ਚੱਲਣੀ ਕੱਲ੍ਹ ਨੂੰ, ਪੜ੍ਹਿਆ ਹੋਵੇ ਗੁਨਾਹਗਾਰ ਤਾਂ ਉਮੀ ਸਾਧ ਨਾ ਮਾਰੀਐ। ਜਿੰਨਾ ਨੁਕਸਾਨ ਖਿਮਾ ਕਰਿਓ ਵਿਦਿਆਵਾਨ ਲੋਕਾਂ ਕੀਤਾ ਨਾ, ਇੰਨਾ ਨੁਕਸਾਨ ਅਨਪੜ੍ਹ ਲੋਕਾਂ ਨਹੀਂ ਕੀਤਾ ਸੰਸਾਰ ਦਾ। ਹੁਣ ਅਸੀਂ ਕਹੀਏ ਵੀ ਆਹ ਬੈਂਕਾਂ ਨੂੰ ਹੈਕ ਕਰ ਲੈਣਾ ਖਾਤਿਆਂ ਨੂੰ, ਪੜ੍ਹੇ ਲਿਖੇ ਬੰਦੇ ਕਰ ਸਕਦੇ, ਅਨਪੜ੍ਹ ਵਿਚਾਰੇ ਨੂੰ ਕੀ ਪਤਾ, ਉਹਨੂੰ ਸਾਈਨ ਨਾ ਕਰਨੇ ਆਉਣ। ਜੇ ਇੱਥੇ ਪਰਮਾਣੂ ਬਣਾਇਆ ਤੇ ਅਨਪੜ੍ਹ ਬੰਦੇ ਨੇ ਨਾ ਬਣਾਇਆ, ਪੜ੍ਹੇ ਲਿਖੇ ਨੇ ਬਣਾਇਆ। ਇੱਕ ਮਿੰਟ 'ਚ ਦੁਨੀਆ ਤਹਿਸ ਨਹਿਸ ਹੋ ਜਾਏ। ਵਿੱਦਿਆ ਤੇ ਹੈ, ਪਰ ਮਹਾਰਾਜ ਕਹਿੰਦੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਗੁਰੂ ਦਾ ਗਿਆਨ ਇਸੇ ਲਈ ਜ਼ਰੂਰੀ ਆ। ਆਪਾਂ ਕੱਲ੍ਹ ਵੀ ਧਰਮ ਦੀ ਗੱਲ ਕਰਦੇ ਸੀ ਵੀ ਬਾਹਰੀ ਦੁਨੀਆ ਜੀ ਇਹ ਲਾ, ਲਾ ਬਣਿਆ ਨਾ, ਕਾਨੂੰਨ ਬਣਿਆ, ਉਹਦਾ ਸਰੀਰ ਨੂੰ ਸੁੱਖ ਆ, ਆਤਮਾ ਨੂੰ ਨਹੀਂ। ਆਤਮਾ ਦੇ ਸੁੱਖ ਵਾਸਤੇ ਧਰਮ ਆ, ਗੁਰੂ ਦਾ ਗਿਆਨ ਆ। ਮਹਾਰਾਜ ਸਮਝਾਉਂਦੇ ਆ ਵੀ ਕਮਾਈ ਜਿਹੜੀ ਉਹ ਧਰਮ ਦੀ ਹੋਵੇ, ਸ਼ੁੱਧ ਹੋਵੇ, ਔਰ ਸ਼ੁੱਧ ਕੀਤੀ ਕਮਾਈ, ਧਰਮ ਦੀ ਕੀਤੀ ਕਮਾਈ ਔਲਾਦ ਨੂੰ ਸੱਚ ਨਾਲ ਜੋੜ ਦੇਗੀ। ਪਰਾਇਆਂ ਦਾ ਹੱਕ ਖਾ ਖਾ ਕੇ ਤੇ ਲੋਕਾਂ ਨਸਲਾਂ ਬਰਬਾਦ ਕਰ ਲਈਆਂ। ਵੱਡੇ ਘਰ ਕੀ ਕਹਿਣਗੇ? ਕੁਝ ਵੀ ਨਹੀਂ।
ਗੱਲ ਤੇ ਅੰਦਰ ਦੇ ਸਕੂਨ ਦੀ ਸੀ। ਗੁਰ ਬਿਨ ਗਿਆਨ ਨਾ ਹੋਏ। ਜ਼ਿੰਦਗੀ ਦਾ ਹਰ ਗਿਆਨ, ਜੀਵਨ ਦਾ ਰੂਹਾਨੀਅਤ ਕਰਕੇ, ਸੱਚ ਕਰਕੇ ਜੀਣ ਦਾ ਗਿਆਨ ਇਹ ਪਾਤਸ਼ਾਹ ਦੇ ਚਰਨਾਂ ਚੋਂ ਹੀ ਮਾਣਿਆ ਜਾਂਦਾ। ਇਸ ਸ਼ਲੋਕ ਦੀ ਤੇ ਪੌੜੀ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨ 'ਚ ਫਿਰ ਗੁਰੂ ਕਿਰਪਾ ਦੇ ਨਾਲ ਕਰਾਂਗੇ। ਸਾਹਿਬ ਜੀ ਕਿਰਪਾ ਕਰਨ, ਸਾਰੀ ਸੰਗਤ ਦੀ ਹਾਜ਼ਰੀ ਸਾਹਿਬਾਂ ਦੇ ਪਵਿੱਤਰ ਚਰਨਾਂ 'ਚ ਪ੍ਰਵਾਨ ਹੋਵੇ। ਵਿਚਾਰਾਂ ਕਰਦਿਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।